ਹਾਂਜੀ, ਕੀ ਨਾਂ ਤੁਹਾਡਾ ਜੀ?
ਸੁਖਚੈਨ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਛਾਪੜੀ ਸਾਹਿਬ।
ਅੱਜ ਜਿਹੜੇ ਨੌਜਵਾਨ ਦੀ ਮੌਤ ਹੋਈ ਹੈ, ਤੁਹਾਡਾ ਕੀ ਲੱਗਦਾ?
ਇਹ ਜੀ ਮੇਰਾ ਭਤੀਜਾ ਵਾ।
ਕਿਵੇਂ ਮੌਤ ਹੋਈ ਹੈ?
ਇਹਦੀ ਟੀਕਾ ਲਾ ਕੇ ਮੌਤ ਹੋਈ ਹੈ ਜੀ।
ਕਿੰਨਾ ਕੁ ਨਸ਼ਾ ਤੁਹਾਡੇ ਪਿੰਡ ਵਿਕਦਾ?
ਨਸ਼ਾ ਸਾਡੇ ਪਿੰਡ ਇੰਨਾ ਵਿਕਦਾ ਜੀ, ਬਹੁਤ ਹੀ ਜ਼ਿਆਦਾ। ਘਰੋਂ ਘਰੀ ਆ ਕੇ ਸਰਿੰਜਾਂ, ਟੀਕੇ ਸਾਰਾ ਕੁਝ ਦੇਈ ਜਾਂਦੇ, ਕੋਈ ਕਿਸੇ ਨੂੰ ਪੁੱਛਦਾ ਨਹੀਂ ਜੀ।
ਸਰਕਾਰ ਤੇ ਕਹਿੰਦੀ ਨਸ਼ਾ ਖਤਮ ਕਰਤਾ ਪੰਜਾਬ 'ਚੋਂ।
ਨਹੀਂ, ਸਰਕਾਰ ਨੇ ਕੋਈ ਨਸ਼ਾ ਖਤਮ ਨਹੀਂ ਕੀਤਾ ਜੀ, ਸਗੋਂ ਜ਼ਿਆਦਾ ਵਧਿਆ ਵਾ।
ਪਹਿਲਾਂ ਨਾਲੋਂ ਜ਼ਿਆਦਾ ਵਿਕਦਾ?
ਹਾਂ, ਬਹੁਤ ਜ਼ਿਆਦਾ ਵਿਕਦਾ ਜੀ। ਸੱਚੇ ਪਾਤਸ਼ਾਹ ਕਿਰਪਾ ਕਰੇ ਮਹਾਰਾਜ, ਇਹ ਤੇ ਬਹੁਤ ਜ਼ਿਆਦਾ ਕੰਮ ਖਰਾਬ ਹੋ ਰਿਹਾ ਜੀ, ਇਹ ਤੇ ਕੰਟਰੋਲ ਕੀਤਾ ਜਾਵੇ।
ਨਹੀਂ ਦਿੰਦਾ ਕੱਲ ਤੂੰ।
ਨਹੀਂ ਜੀ, ਪੁਲਿਸ ਕੋਈ ਨਹੀਂ ਫੜਦੀ। ਪਿੰਡ ਵਿੱਚ ਝਗੜਾ ਹੋਇਆ ਹੋਵੇ ਤੇ ਪੁਲਿਸ ਮਿੰਟ 'ਚ ਆਉਂਦੀ ਹੈ ਤੇ ਨਸ਼ੇ ਬਾਰੇ ਨਹੀਂ ਆਉਂਦੀ ਜੀ।
ਵੇਲਾ ਬੀਪੀ ਵਧਿਆ ਤੇ ਏਦਾਂ ਕਰੀ ਜਾਂਦੀ ਆ। ਅੱਜ ਮੈਂ
ਕੀ ਨਾਂ ਤੁਹਾਡਾ ਤੇ ਕਿਹੜਾ ਪਿੰਡ ਹੈ?
ਮੇਰਾ ਨਾਮ ਨਿਸ਼ਾਨ ਸਿੰਘ ਹੈ ਜੀ, ਪਿੰਡ ਛਾਪੜੀ ਸਾਹਿਬ।
ਜਿਹੜੇ ਨੌਜਵਾਨ ਦੀ ਮੌਤ ਹੋਈ ਹੈ, ਕੀ ਲੱਗਦਾ ਤੁਹਾਡਾ?
ਇਹ ਆਪਣੇ ਪਰਿਵਾਰ ਦੇ ਵਿੱਚੋਂ ਮੇਰਾ ਭਰਾ ਹੀ ਲੱਗਦਾ ਜੀ।
ਕਿਵੇਂ ਮੌਤ ਹੋਈ ਇਹਦੀ?
ਮੌਤ ਜੀ ਦੀ ਟੀਕਾ ਲਾਉਣ ਕਰਕੇ ਹੋਈ ਆ। ਟੀਕੇ ਬਹੁਤ ਜ਼ਿਆਦਾ ਵਿਕਦੇ ਆ ਜੀ। ਸਾਡੀ ਪ੍ਰਸ਼ਾਸਨ ਨੂੰ ਬੇਨਤੀ ਆ, ਇਹਦੇ ਵੱਲ ਧਿਆਨ ਦਿੱਤਾ ਜਾਵੇ। ਸਰਕਾਰ ਨੇ ਪਹਿਲਾਂ ਤੇ ਕਿਹਾ ਸੀ ਨਸ਼ੇ ਬੰਦ ਕਰ ਦੇਣੇ, ਨਸ਼ੇ ਬੰਦ। ਸਿਰਫ ਸੋਸ਼ਲ ਮੀਡੀਆ ਦੇ ਉੱਤੇ ਹੀ ਜਿਹੜਾ ਵਾ ਨਸ਼ੇ ਬੰਦ ਹੋ ਰਹੇ ਆ। ਗਰਾਊਂਡ ਲੈਵਲ ਤੇ ਇੰਨਾ ਕੁ ਜ਼ਿਆਦਾ ਨਸ਼ਾ ਵਿਕਦਾ ਪਿਆ ਵਾ ਜੀ, ਬੱਚਿਆਂ ਨੂੰ ਦੁੱਧ ਤੇ ਭਾਵੇਂ ਨਾ ਇਹਨਾਂ ਕੋ ਪਿਆ ਜਾਵੇ, ਟੀਕੇ ਲਾ ਆਉਂਦੇ ਆ ਜੀ। ਟੀਕੇ ਘਰੋਂ ਘਰੀ ਸਪਲਾਈ ਮਿਲਦੀ ਹੈ ਟੀਕਿਆਂ ਦੀ, ਜਿਹੜੀ ਸਰਿੰਜਾਂ ਤੱਕ ਨਾਲ ਸਪਲਾਈ ਮਿਲਦੀ ਹੈ। ਸਾਡੀ ਹੱਥ ਜੋੜ ਕੇ ਬੇਨਤੀ ਹੈ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਇਹਦੇ ਵੱਲ ਧਿਆਨ ਦਿੱਤਾ ਜਾਵੇ। ਅਸੀਂ ਕਈ ਵਾਰ ਪੁਲਿਸ ਪ੍ਰਸ਼ਾਸਨ ਨੂੰ ਦੱਸ ਚੁੱਕੇ ਹਾਂ ਜੀ। ਸਾਡੇ ਆ ਲਾਗੇ ਇੱਥੋਂ ਸਾਹਮਣੇ ਮੜੀਆਂ ਪੈਂਦੀਆਂ ਵਾ, ਮੜੀਆਂ ਦੇ ਵਿੱਚ ਇਸ ਵੇਲੇ ਵੀ ਜਾ ਕੇ ਵੇਖ ਲਓ, ਮੁੰਡੇ ਟੀਕੇ ਲਾਉਂਦੇ ਹੋਣਗੇ, ਸਰਿੰਜਾਂ ਵੀ ਉੱਥੇ ਹੋਣਗੀਆਂ, ਸਭ ਕੁਝ ਇੱਥੇ ਚੱਲਦਾ। ਜੇ ਕਿਸੇ ਨੂੰ ਅਸੀਂ ਰੋਕਦੇ ਹਾਂ, ਕੋਈ ਗੱਲ ਕਰਦਾ, ਉਹਨਾਂ ਦੀਆਂ ਮਾਵਾਂ, ਉਹਨਾਂ ਦੇ ਪਰਿਵਾਰ ਸਗੋਂ ਵੱਧ ਘੱਟ ਮਾੜਾ ਬੋਲਦੇ ਆ ਤੇ ਪੁਲਿਸ ਪ੍ਰਸ਼ਾਸਨ ਜਿਹੜੀ ਆ ਉਹ ਸਾਡੀ ਕੋਈ ਸੁਣਵਾਈ ਨਹੀਂ। ਕਈ ਵਾਰ ਅਸੀਂ ਜਾ ਕੇ SHO ਸਾਹਿਬ ਨੂੰ ਇਸ ਬਾਰੇ ਦੱਸ ਚੁੱਕੇ ਆ ਤੇ ਉਹਨਾਂ ਨੇ ਬਸ ਝੂਠੇ ਲਾਰੇ ਵਾਲੀ ਗੱਲ ਵੀ ਆ ਗਏ 112 ਤੇ ਤੁਸੀਂ ਕਾਲ ਕਰੋ, ਕੋਈ ਸਾਡੀ ਸੁਣਵਾਈ ਨਹੀਂ ਆ। ਇੱਥੇ ਨਸ਼ਾ ਬੰਦ ਕੀਤਾ ਜਾਵੇ। ਇਹ ਇੱਕ ਮਰਿਆ ਵਾ।
ਇੱਕ ਪਾਸੇ ਪੁਲਿਸ ਕਹਿ ਰਹੀ ਆ ਕਿ ਨਸ਼ਾ ਵੇਚਣ ਵਾਲਿਆਂ ਦਾ ਸਾਨੂੰ ਨਾਮ ਦੱਸਿਆ ਜਾਵੇ, ਤੁਹਾਡਾ ਨਾਮ ਗੁਪਤ ਰੱਖਿਆ ਜਾਵੇਗਾ, ਤਾਂ ਤੁਸੀਂ ਕਹਿ ਰਹੇ ਹੋ ਵੀ ਅਸੀਂ ਦੱਸਦੇ ਆ। ਪੁਲਿਸ ਨੇ ਕਦੀ ਫੜਨ ਦੀ ਕੋਸ਼ਿਸ਼ ਨਹੀਂ ਕੀਤੀ?
ਨਹੀਂ, ਕਦੀ ਕਦੀ ਇੱਥੇ ਪੁਲਿਸ ਨੇ ਨਸ਼ੇ ਬਾਰੇ ਕੋਈ ਨਹੀਂ ਆਇਆ। ਇੱਥੇ ਚੁੱਕੇ ਗਏ ਜਦੋਂ ਵਿੱਚੋਂ ਮੁੰਡੇ ਉਹਦੇ ਸੈਂਟਰ ਦੇ ਵਿੱਚ ਛੱਡੇ, ਉਹ ਫੇਰ ਆ ਕੇ ਲੱਗ ਗਏ, ਉੱਥੇ ਵੀ ਨਸ਼ਾ। ਉਹ ਕਹਿੰਦੇ ਇੱਥੇ ਉੱਥੇ ਵੀ ਸਾਨੂੰ ਗੋਲੀ ਗਾਲੀ ਮਿਲਦੀ ਰਹੀ ਆ ਤੇ ਇੱਥੇ ਆ ਕੇ ਤੇ ਟੀਕਿਆਂ ਵਾਲਾ ਜ਼ਿਆਦਾ ਮਾੜਾ ਕੰਮ ਆ ਜੀ।
ਕਿੰਨਾ ਕੁ ਨਸ਼ਾ ਤੁਹਾਡੇ ਪਿੰਡ ਵਿਕਦਾ?
ਨਸ਼ਾ ਹੁਣ ਕੀ ਦੱਸੀਏ ਤੁਹਾਨੂੰ, ਸਰਿੰਜਾਂ ਤੱਕ ਘਰੇ ਸਪਲਾਈ ਹੋ ਰਹੀ ਹੈ ਜੀ। ਹੋਮ ਡਿਲੀਵਰੀ ਵਾਲਾ ਕੰਮ ਚੱਲ ਗਿਆ ਵਾ ਜੀ। ਉਹਨੇ ਤੇ ਜੋਮੈਟੋ ਵਾਲੇ ਦੀ ਸਪਲਾਈ ਨਹੀਂ ਜਿੰਨੀ ਇੱਥੇ ਟੀਕਿਆਂ ਵਾਲੀ ਦੀ ਸਪਲਾਈ ਆ। ਫੋਨ ਕਰਦਿਆਂ ਸਾਰੀ ਘਰੇ ਟੀਕੇ ਤੱਕ ਦੇ ਕੇ ਜਾਂਦੇ ਆ।
ਕੀ ਮੰਗ ਕੀ ਕਰਦੇ ਹੋ?
ਮੰਗ ਇਹ ਹੱਥ ਜੋੜ ਕੇ ਕਰਦੇ ਆ ਜੀ, ਇਹ ਤੇ ਇੱਕ ਮਰਿਆ ਵਾ ਤਾਂ ਸਾਡੇ ਮਹੱਲੇ ਦੇ ਵਿੱਚ ਜਿੰਨਾ ਮਹੱਲਾ ਵਾ, ਸਾਰੇ ਛੋਟੇ ਛੋਟੇ ਮੁੰਡੇ ਤਕਰੀਬਨ ਕੋਈ 12 ਸਾਲ ਤੱਕ ਜਿਹੜੇ ਜਿਹੜੇ ਬੱਚੇ ਉਹ ਲੱਗ ਚੁੱਕੇ ਨਸ਼ੇ ਤੇ। ਹੱਥ ਜੋੜ ਕੇ ਬੇਨਤੀ ਹੈ ਵੀ ਜੇ ਇੱਕ ਮਰਿਆ ਸਾਡਾ, ਬਾਕੀ ਦੇ ਬਚ ਜਾਣ, ਬਾਕੀਆਂ ਨੂੰ ਬਚਾਇਆ ਜਾਵੇ, ਟੀਕਿਆਂ ਨੂੰ ਬੰਦ ਕੀਤਾ ਜਾਵੇ। ਇੱਥੇ ਜਿਹੜੇ ਨਸ਼ਾ ਵੇਚਣ ਵਾਲੇ ਆ ਉਹਨਾਂ ਨੂੰ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਜੀ।
ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਕੋਈ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਜਾ ਰਹੀ?
ਆਮ ਆਦਮੀ ਸਰਕਾਰ ਨੇ ਸੋਸ਼ਲ ਮੀਡੀਆ ਤੇ ਬਹੁਤ ਸ਼ੋਸ਼ੇ ਛੱਡੇ ਆ ਜੀ।
ਤੇ ਗਰਾਊਂਡ ਲੈਵਲ ਤੇ ਕੋਈ ਕੰਮ ਨਹੀਂ, ਕੋਈ ਵੀ ਕੰਮ ਨਹੀਂ। ਨਸ਼ਾ ਜਿਹੜਾ ਵਾ ਪਹਿਲਾਂ ਨਾਲੋਂ ਦੁੱਗਣਾ ਚੌਗੁਣਾ ਹੋ ਚੁੱਕਾ ਵਾ। ਪਹਿਲਾਂ ਲੋਕ ਲਾਂਭਲੇ ਪਿੰਡਾਂ 'ਚੋਂ ਲੈ ਕੇ ਆਉਂਦੇ ਸੀ, ਹੁਣ ਘਰ ਘਰ ਸਪਲਾਈ ਚੱਲਦੀ ਪਈ ਹੈ ਜੀ। ਆਮ ਆਦਮੀ ਪਾਰਟੀ ਨੇ ਜੋ ਕਰਨਾ ਸੀ ਉਹ ਤੇ ਕੀਤਾ, ਪਰ ਨਸ਼ੇ ਬਾਰੇ ਕੋਈ ਧਿਆਨ ਨਹੀਂ ਆ। ਗਰਾਊਂਡ ਲੈਵਲ ਤੇ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ, ਸਾਡੇ ਬੱਚਿਆਂ ਨੂੰ ਬਚਾਇਆ ਜਾਵੇ। ਸਾਡੇ ਕੋਈ ਪਾਰਟੀ ਬਾਈ ਕਿਸੇ ਤਰੀਕੇ ਦਾ ਨਹੀਂ, ਹੱਥ ਜੋੜ ਕੇ ਬੇਨਤੀ ਹੈ, ਪਰਿਵਾਰ ਤੌਰ ਤੇ, ਭਾਈਚਾਰੇ ਤੌਰ ਤੇ ਜਿਹੜਾ ਵਾ ਇਹਨਾਂ ਨੂੰ ਬੱਚਿਆਂ ਨੂੰ ਇਹਨਾਂ ਦੇ ਬਾਰੇ ਸੋਚਿਆ ਜਾਵੇ ਤੇ ਬਹੁਤ ਮਿਹਰਬਾਨੀ ਹੈ ਜੀ।
ਹਾਂਜੀ ਭਾਈ, ਕੀ ਨਾਮ ਤੁਹਾਡਾ ਜੀ?
ਰਵੇਲ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਛਾਪੜੀ ਸਾਹਿਬ।
ਆਹ ਜਿਹੜੇ ਨੌਜਵਾਨ ਦੀ ਮੌਤ ਹੋਈ, ਤੁਹਾਡਾ ਕੀ ਲੱਗਦਾ?
ਇਹ ਮੁੰਡਾ ਮੇਰਾ ਜੀ।
ਕਿਸ ਤਰ੍ਹਾਂ ਮੌਤ ਹੋਈ ਹੈ?
ਇਹ ਟੀਕੇ ਟਾਕੇ ਲਾਉਂਦਾ ਸੀ ਜੀ, ਟੀਕੇ ਬਹੁਤ ਲਾਉਂਦਾ ਸੀ।
ਕੀ ਨਾਮ ਸੀ ਉਹਦਾ?
ਗੁਰਬੀਰ ਸਿੰਘ।
ਉਮਰ ਕਿੰਨੀ ਸੀ?
ਉਮਰ 27 ਸਾਲ।
ਵਿਆਹਿਆ ਸੀ?
ਵਿਆਹ ਇਹ, ਦੋ ਬੱਚੇ ਆ ਜੀ।
ਸਰਕਾਰ ਤੇ ਦਾਅਵੇ ਕਰ ਰਹੀ ਹੈ ਪੰਜਾਬ ਦੇ ਵਿੱਚੋਂ ਜਿਹੜਾ ਨਸ਼ਾ ਖਤਮ ਕਰ ਦਿੱਤਾ।
ਹਾਂ, ਨਸ਼ਾ ਖਤਮ ਕਿੱਥੇ ਹੋਇਆ ਜੀ? ਨਸ਼ਾ ਤੇ ਘਰੇ ਘਰ ਹੁਣ ਪਹਿਲੋਂ ਜ਼ਿਆਦਾ ਮਿਲਦਾ, ਹੁਣ ਬਹੁਤ ਜ਼ਿਆਦਾ ਮਿਲ ਰਿਹਾ ਵਾ। ਓਨਾ ਸੌਦਾ ਨਹੀਂ ਮਿਲਦਾ ਜਿੰਨੇ ਟੀਕੇ ਮਿਲਣ ਡਏ ਆ।
ਸਰਕਾਰ ਝੂਠ ਬੋਲ ਰਹੀ ਹੈ।
ਹਾਂਜੀ।
ਕਿੰਨਾ ਕੁ ਨਸ਼ਾ ਵੇਚਦਾ ਤੁਹਾਡੇ ਪਿੰਡ?
ਨਸ਼ਾ ਬਹੁਤ ਜ਼ਿਆਦਾ ਜੀ, ਸਾਡੇ ਮੁਹੱਲੇ 'ਚ ਬਹੁਤ ਨੁਕਸਾਨ ਹੋਇਆ ਇੱਥੇ ਟੀਕੇ ਟਾਕਿਆਂ ਦਾ।
ਪੁਲਿਸ ਨੇ ਕਦੀ ਗੇੜਾ ਨਹੀਂ ਮਾਰਿਆ?
ਨਾ ਨਾ।
ਫੜਦੀ ਨਹੀਂ ਨਸ਼ੇ ਵਾਲਿਆਂ ਨੂੰ?
ਨਾ ਨਾ।
ਕੀ ਮੰਗ ਕਰਦੇ ਜੀ?
ਹਾਂਜੀ।
ਕੀ ਮੰਗ ਕਰਦੇ ਜੀ?
ਅਸੀਂ ਮੰਗ ਕਰਦੇ ਵੀ ਟੀਕੇ ਬੰਦ ਹੋਣ, ਨਸ਼ੇ ਬੰਦ ਹੋਣ, ਸਭ ਕੁਝ ਹੀ ਬੰਦ ਹੋ ਜੇ ਨਸ਼ੇ।
ਕਿੰਨੇ ਬੱਚੇ ਤੁਹਾਡੇ?
ਸਾਡੇ ਦੋ ਬੱਚੇ ਆ ਜੀ। ਨਾ, ਮੁੰਡਾ ਇੱਕੋ ਹੀ ਆ ਮੇਰਾ ਤੇ ਆਹ ਪੋਤਰੇ ਪੋਤਰੀਆਂ ਮੇਰੇ ਨਿੱਕੇ ਨਿੱਕੇ।
ਇਹ ਜਿਹੜਾ ਇਕੱਲਾ ਸੀ ਬੱਚਾ ਜਿਹਦਾ ਮੌਤ ਹੋਈ?
ਇਕੱਲਾ ਹੀ ਇਕੱਲਾ ਜੀ।
ਵਿਲਕਦਾ ਹੀ।